ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਗੁਰੂ ਦਰਬਾਰ ਦੇ ਅੰਦਰ ਜੁੜ ਕੇ ਗੁਰੂ ਸਵਾਰਿਆਂ ਪਾਸੋਂ ਅੰਮ੍ਰਿਤਮਈ ਪਾਵਨ Gurbani ਦੇ ਨਾਲ ਜੁੜ ਰਹੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਅਸੀਂ ਪਿਛਲੇ ਸਮੇਂ ਤੋਂ ਕਰਦੇ ਆ ਰਹੇ ਹਾਂ। ਸਤਿਗੁਰਾਂ ਨੇ ਸੁਭਾਗ ਅੱਜ ਦਾ ਸਾਨੂੰ ਬਖਸ਼ਿਸ਼ ਕੀਤਾ। ਸੋਰਠ ਰਾਗ ਦੀ ਵਿਚਾਰ ਕਰਦਿਆਂ 12 ਨੰਬਰ ਸ਼ਬਦ ਦਾ ਅੱਜ ਅਸੀਂ ਪਾਠ ਰਲ ਮਿਲ ਕੇ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ ਅੱਜ ਦਾ ਪਾਵਨ ਗਿਆਨ ਜੋ ਸਾਨੂੰ ਬਖਸ਼ਿਸ਼ ਕੀਤਾ ਹੈ ਉਹਨੂੰ ਅਸੀਂ ਸਮਝ ਸਕੀਏ, ਜੀਵਨ ਦੇ ਅੰਦਰ ਧਾਰਨ ਕਰ ਸਕੀਏ। ਸਾਹਿਬ ਨੇ ਬਖਸ਼ਿਸ਼ ਕੀਤੀ। ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਦੇ ਵਿੱਚ ਨੌਵੇਂ ਸਤਿਗੁਰੂ ਦੀ ਬਾਣੀ, ਸ਼ਬਦ ਹੈ ਪ੍ਰੀਤਮ ਜਾਨ ਲੇਹੁ ਮਨ ਮਾਹੀ। ਪ੍ਰੀਤਮ ਦਾ ਅੱਖਰੀ ਅਰਥ ਇੱਥੇ ਜਿਹੜਾ ਬਣਦਾ ਉਹ ਹੈ ਪਿਆਰਾ। ਉੱਦਾਂ ਪ੍ਰੀਤਮ ਲਫ਼ਜ਼ ਅਲੱਗ-ਅਲੱਗ ਅਰਥਾਂ ਦੇ ਵਿੱਚ ਸੰਦਰਭ ਦੇ ਹਿਸਾਬ ਦੇ ਨਾਲ ਅਰਥ ਬਦਲਦੇ ਨੇ। ਰੱਬ ਨੂੰ ਵੀ ਪ੍ਰੀਤਮ ਆਖਿਆ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਸੋ ਇੱਥੇ ਜਿਹੜੇ ਅਰਥ ਨੇ ਉਹ ਨੇ ਪਿਆਰੇ। ਸਤਿਗੁਰੂ ਪਿਛਲੇ ਦਿਨ ਵੀ ਅਸੀਂ ਇਸ ਵਿਸ਼ੇ ਤੇ ਗੱਲ ਕੀਤੀ ਸੀ। ਗੁਰੂ ਤੇਗ ਬਹਾਦਰ ਸਾਹਿਬ ਕਈ ਵਾਰ ਆਪਣੇ ਆਪ ਨੂੰ ਵਿੱਚ ਰੱਖ ਕੇ ਗੱਲ ਕਰਦੇ ਆ, ਕਈ ਵਾਰ ਸਤਿਗੁਰੂ ਉਪਦੇਸ਼ ਰੂਪ ਦੇ ਵਿੱਚ ਗੱਲ ਕਰਦੇ ਆ। ਜਿੱਥੇ ਗੱਲ ਹੋਏਗੀ ਅਵਗੁਣਾਂ ਦੀ, ਦੇਖੋ ਬਾਣੀ ਦੀ ਬੜੀ ਵੱਡੀ ਵਿਸ਼ੇਸ਼ਤਾ, ਇਹ ਗੱਲ ਸਾਨੂੰ ਸਾਡੇ ਜੀਵਨ ਦੇ ਵਿੱਚ ਬੜੀ ਕੰਮ ਆਉਣ ਵਾਲੀ ਹੈ। ਭਾਵੇਂ ਕਿ ਸਾਰੀ ਬਾਣੀ ਸਾਡੇ ਜੀਵਨ ਦੇ ਵਿੱਚ ਕੰਮ ਆਉਣ ਵਾਲੀ ਹੈ। ਸਤਿਗੁਰੂ ਨੇ ਪਾਵਨ ਬਾਣੀ ਦੇ ਵਿੱਚ ਆਪ ਜੀ ਪਾਠ ਕਰਨ ਵਾਲੇ, ਸਹਿਜ ਪਾਠ ਕਰਨ ਵਾਲੇ, ਪਾਠ ਸੁਣਨ, ਕੀਰਤਨ ਸੁਣਨ ਵਾਲੇ ਬੈਠੇ ਹੋ, ਕਿਤੇ ਵੀ ਮਹਾਰਾਜ ਨੇ ਇਹ ਲਫ਼ਜ਼ ਨਹੀਂ ਵਰਤਿਆ ਵੀ ਤੂੰ ਮਾੜਾ ਹੈ। ਜੇ ਆਪ ਜੀ ਦੇ ਸਾਹਮਣੇ ਕੋਈ ਹੋਵੇ ਤੇ ਜ਼ਰੂਰ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ। ਇੱਥੇ ਮਹਾਰਾਜ ਨੇ ਕਿਹਾ ਤੂੰ ਮਾੜਾ, ਕਿਤੇ ਨਹੀਂ ਆਖਿਆ।
ਜਦੋਂ ਹਜ਼ੂਰ ਨੇ ਅਵਗਣਾਂ ਦੀ ਗੱਲ ਕੀਤੀ ਤੇ ਸਾਹਿਬ ਕਹਿੰਦੇ ਹਮ ਅਵਗਣ ਭਰੇ। ਜਦੋਂ ਸਤਿਗੁਰੂ ਨੇ ਅਵਗਣਾਂ ਦੀ ਗੱਲ ਕੀਤੀ ਉੱਥੇ ਮਹਾਰਾਜ ਕਹਿੰਦੇ ਹਮ ਮੈਲੇ, ਨਾ ਹਉ ਜਤੀ ਸਤੀ ਨਹੀਂ ਪੜਿਆ। ਬੇਅੰਤ ਇਦਾਂ ਦੀਆਂ ਉਦਾਹਰਣਾਂ ਬਾਣੀ ਦੇ ਵਿੱਚ ਨੇ ਜਿੱਥੇ ਮਹਾਰਾਜ ਆਪਣੇ ਜੀਵਨ ਦੇ ਉੱਪਰ ਗੱਲ ਟੁਕਾ ਕੇ ਸਾਨੂੰ ਸਮਝਾ ਰਹੇ ਆ। ਹੁਣ ਗੁਰੂ ਸਾਹਿਬ ਦਾ ਜੀਵਨ ਤੇ ਇਦਾਂ ਦਾ ਨਹੀਂ ਹੈ, ਉਹ ਤੇ ਆਪ ਪ੍ਰਤੱਖ ਰੱਬ ਨੇ। ਇਹ ਸਤਿਗੁਰੂ ਦੇ ਸਮਝਾਉਣ ਦਾ ਤਰੀਕਾ। ਮਹਾਰਾਜ ਕਿਸੇ ਵੀ ਰੂਪ ਦੇ ਵਿੱਚ ਸਾਡੇ ਸੁਰਤ ਦੇ ਵਿੱਚ ਗੱਲ ਪਾਣੀ ਚਾਹੁੰਦੇ ਆ ਵੀ ਤੂੰ ਇਹ ਸਵੀਕਾਰ ਕਰ। ਤੁਸੀਂ ਵੇਖੋ, ਅਸੀਂ ਤੇ ਮਾੜੇ ਹੋਣ ਤੋਂ ਬਾਅਦ ਵੀ ਮੰਨਣ ਨੂੰ ਤਿਆਰ ਨਹੀਂ ਵੀ ਅਸੀਂ ਗਲਤ ਹਾਂ। ਗਲਤ ਕਰਕੇ ਸਾਰਾ ਕੁਝ ਕਰਕੇ ਅਸੀਂ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਆ ਵੀ ਅਸੀਂ ਗਲਤ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਆਪ ਰੱਬ ਦਾ ਰੂਪ ਹੋ ਕੇ, ਔਰ ਮੈਂ ਬੇਨਤੀ ਕਰਦਾ ਹਾਂ ਤਾਂ ਹੀ ਉਹ ਰੱਬ ਦਾ ਰੂਪ ਨੇ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਇਹ ਸਵੀਕਾਰ ਕਰ ਲਿਆ ਵੀ ਅਸੀਂ ਮਾੜੇ ਹਾਂ। ਅਸੀਂ ਤੇ ਬੰਦੇ ਵੀ ਨਹੀਂ ਬਣ ਪਾਏ ਕਿਉਂਕਿ ਅਸੀਂ ਕਦੇ ਸਵੀਕਾਰ ਹੀ ਨਹੀਂ ਕੀਤਾ ਵੀ ਸਾਡੇ ਵਿੱਚ ਵੀ ਅਵਗੁਣ ਨੇ। ਅਸੀਂ ਕਦੇ ਇਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰ ਪਾਏ, ਅਸੀਂ ਵੀ ਗਲਤ ਕਰ ਸਕਦੇ ਹਾਂ, ਸਾਡੀ ਵੀ ਗਲਤੀ ਹੋ ਸਕਦੀ ਹੈ। ਨਹੀਂ, ਖੈਰ ਸਾਹਿਬ ਨੇ ਅੱਜ ਸਾਨੂੰ ਉਪਦੇਸ਼ ਦੇ ਰੂਪ ਦੇ ਵਿੱਚ ਇਹ ਸ਼ਬਦ ਸਮਝਾਇਆ, ਪ੍ਰੀਤਮ ਪਿਆਰੇ ਜੀ ਜਾਨ ਲੇਹੋ। ਜਾਨ ਲੇਹੋ ਦਾ ਅਰਥ ਹੈ ਸਮਝ ਲੈ, ਪਿਆਰੇ ਸਮਝ ਲੈ। ਮਹਾਰਾਜ ਕੀ ਸਮਝਣਾ ਹੈ? ਮਨ ਮਾਹੀ, ਮਨ ਦੇ ਵਿੱਚ ਇਸ ਗੱਲ ਨੂੰ ਪੱਕੀ ਕਰ ਲੈ, ਮਨ ਦੇ ਵਿੱਚ ਇਸ ਗੱਲ ਨੂੰ ਟਿਕਾ ਲੈ। ਮਹਾਰਾਜ ਕਿਹੜੀ ਗੱਲ? ਧਿਆਨ, ਜੇ ਕਈ ਵਾਰ ਅਸੀਂ ਕਿਸੇ ਨੂੰ ਗੱਲ ਸਮਝਾਉਂਦੇ ਆ ਨਾ, ਤੇ ਗੱਲ ਸਮਝਾਉਣ ਲੱਗਿਆ ਅਸੀਂ ਕਹਿੰਦੇ ਵੀ ਧਿਆਨ ਨਾਲ ਸੁਣੀ, ਕੰਮ ਦੀ ਗੱਲ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪ੍ਰੀਤਮ ਜਾਨ ਲੇਹੋ ਮਨ ਮਾਹੀ, ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਪੱਕੀ ਕਰਕੇ ਰੱਖ ਲੈ। ਜਿੱਦਾਂ ਸਾਹਿਬ ਨੇ ਪਿਛਲੇ ਸ਼ਬਦ ਦੇ ਵਿੱਚ ਸਾਨੂੰ ਸਮਝਾਇਆ ਸੀ, ਰੇ ਨਰ ਇਹ ਸਾਚੀ ਜੀ ਧਾਰ, ਸੱਚੀ ਕਰਕੇ ਮੰਨੀ ਜਿਹੜੀ ਗੱਲ ਮੈਂ ਕਹਿ ਰਿਹਾ। ਇਹ ਬਚਨ ਸਤਿਗੁਰੂ ਨੇ ਬਾਣੀ ਦੇ ਵਿੱਚ ਨਾ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੀ ਵਾਰ ਵਰਤਿਆ। ਮਹਾਰਾਜ ਕਹਿੰਦੇ ਗੱਲ ਐਵੇਂ ਨਾ ਜਾਣੀ ਜਿਹੜੀ ਮੈਂ ਗੱਲ ਤੈਨੂੰ ਕਹਿ ਰਿਹਾ।
ਇਹ ਗੱਲ ਇਗਨੋਰ ਨਾ ਕਰੀਂ ਜਿਹੜੀ ਗੱਲ ਤੈਨੂੰ ਸਮਝਾ ਰਿਹਾ। ਅੱਗੇ ਸਤਿਗੁਰੂ ਦੀ ਬਾਣੀ ਦਾ ਬਚਨ ਆਏਗਾ ਜਿੱਥੇ ਮਹਾਰਾਜ ਕਹਿੰਦੇ ਨਾਨਕ ਕਹਿਤ ਪੁਕਾਰ ਕੇ ਗਹੋ ਪ੍ਰਭ ਸਰਣਾਈ, ਵੀ ਤੈਨੂੰ ਪੁਕਾਰ ਕੇ ਬਾਰ-ਬਾਰ ਇਹ ਗੱਲ ਸਮਝਾ ਰਿਹਾ, ਰੱਬ ਦੀ ਸ਼ਰਨ ਲੱਗ ਜਾ। ਤੇ ਮਹਾਰਾਜ ਕਹਿੰਦੇ ਪਿਆਰੇ ਜੀ ਮੇਰੀ ਗੱਲ ਨੂੰ ਸਮਝ, ਮਨ ਦੇ ਵਿੱਚ ਟਿਕਾ। ਸਤਿਗੁਰੂ ਕਿਹੜੀ ਗੱਲ? ਹਜ਼ੂਰ ਕਹਿੰਦੇ ਤੈਨੂੰ ਬੜਾ ਭੁਲੇਖਾ ਨਾ, ਤੇਰੇ ਨਾਲ ਬੜੇ ਲੋਕ ਜੁੜੇ ਹੋਏ ਆ, ਤੈਨੂੰ ਬੜਾ ਵਹਿਮ ਹੈ, ਤੇਰੇ ਰਿਸ਼ਤੇਦਾਰ ਬੜੇ ਨੇ, ਤੈਨੂੰ ਬੜਾ ਵਹਿਮ ਹੈ, ਤੇਰੇ ਸਾਕ ਸੰਬੰਧੀ ਬੜੇ ਨੇ। ਇਹ ਗੱਲ ਮਨ ਦੇ ਵਿੱਚ ਪੱਕੀ ਕਰ ਕਿ ਹਜ਼ੂਰ ਕਹਿੰਦੇ ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਆਪਣੇ ਸੁੱਖ ਕਰਕੇ ਜੁੜੇ ਹੋਏ ਨੇ, ਆਪਣੇ ਲਾਲਚ ਕਰਕੇ ਜੁੜੇ ਹੋਏ ਨੇ, ਉਹਨਾਂ ਨੂੰ ਕੁਝ ਤੇਰੇ ਤੋਂ ਮਿਲ ਰਿਹਾ ਤਾਂ ਕਰਕੇ ਜੁੜੇ ਹੋਏ ਨੇ। ਕੋ ਕਾਹੂ ਕੋ ਨਾਹੀ, ਤੇ ਕੋਈ ਕਿਸੇ ਦਾ ਨਹੀਂ ਹੈ। ਤੇਰੇ ਕੋਲ ਹੈ ਤਾਂ ਤੇਰੇ ਕੋਲ ਨੇ, ਤੇਰੇ ਕੋਲ ਨਹੀਂ ਹੈ ਤੇ ਕੋਈ ਵੀ ਨਹੀਂ। ਦਰਖਤ ਦੇ ਵਿੱਚ ਛਾਂ ਦੇ ਵਿੱਚ ਲੋਕ ਬੈਠਦੇ ਨੇ ਜੇ ਛਾਂ ਦੇ ਰਿਹਾ, ਜੇ ਛਾਂ ਨਹੀਂ ਦੇ ਰਿਹਾ ਤੇ ਲੋਕ ਵੱਢ ਕੇ ਬਾਲਣ ਬਣਾ ਲੈਂਦੇ ਆ। ਦਰਖਤ ਨੂੰ ਪੱਤੇ ਲੱਗੇ ਆ ਨਾ ਜੀ, ਉਹਨੂੰ ਛਾਂ ਲੱਗੀ ਹੈ ਤੇ ਲੋਕ ਉਹਦੇ ਥੱਲੇ ਬਹਿ ਕੇ ਕਹਿੰਦੇ ਬੜੀ ਠੰਡਕ ਹੈ, ਸਕੂਨ ਆ ਗਿਆ। ਤੇ ਜਿਸ ਦਿਨ ਉਹਦੇ ਪੱਤੇ ਝੜ ਗਏ, ਉਹ ਸੁੱਕ ਗਿਆ, ਉਹਨੂੰ ਕੱਟ ਕੇ ਤੇ ਅੱਗ ਦੇ ਵਿੱਚ ਬਾਲ ਕੇ ਖਤਮ ਕਰਤਾ। ਜਦੋਂ ਤੱਕ ਲਾਲਚ ਸੀ, ਜਦੋਂ ਤੱਕ ਕੁਝ ਮਨ ਦੇ ਵਿੱਚ ਸੀ ਵੀ ਇਹਦੇ ਤੋਂ ਕੁਝ ਮਿਲੇਗਾ, ਛਾਂ ਮਿਲ ਰਹੀ ਹੈ, ਉਦੋਂ ਤੱਕ ਤੇ ਸਭ ਕੁਝ ਹੈ। ਬਾਰ-ਬਾਰ ਇਹ ਸ਼ਬਦ ਅਸੀਂ ਵਿਚਾਰਨੇ ਆ ਰਹੇ ਹਾਂ। ਹਰ ਬੰਦਾ ਜਿੱਥੋਂ ਪਤਾ ਲੱਗੇ ਨਾ ਵੀ ਮਤਲਬ ਖਤਮ ਹੈ, ਉੱਥੇ ਬੰਦਾ ਬੜੀ ਛੇਤੀ ਭੁੱਲ ਜਾਂਦਾ ਹੈ। ਜਦੋਂ ਤੱਕ ਲੱਗੇ ਵੀ ਹਾਂ ਕੁਝ ਮਿਲਦਾ ਰਹੇਗਾ, ਉਦੋਂ ਤੱਕ ਬੰਦਾ, ਤੁਸੀਂ ਵੇਖੋ, ਮੈਂ ਅੱਜ ਹੀ ਇਹ ਗੱਲ ਸੋਚ ਰਿਹਾ ਸੀ ਵੀ ਅਸੀਂ ਹਰ ਚੀਜ਼ ਨੂੰ ਆਪਣੇ ਮਤਲਬ ਦੇ ਨਾਲ ਚੇਤਾ ਰੱਖਦੇ ਹਾਂ। ਬੰਦਾ ਘਰੋਂ ਨਿਕਲਿਆ ਛਤਰੀ ਲੈ ਕੇ, ਬਾਰਿਸ਼ ਹੋ ਰਹੀ ਹੈ, ਜ਼ਰੂਰਤ ਸੀ ਤੇ ਉਹਨੇ ਹੱਥ ਦੇ ਵਿੱਚ ਫੜ ਕੇ ਲੈ ਕੇ ਨਿਕਲਿਆ, ਵਾਪਸ ਆਇਆ ਤੇ ਚੇਤਾ ਹੀ ਭੁੱਲ ਗਿਆ ਕਿਉਂਕਿ ਧੁੱਪ ਨਿਕਲ ਗਈ ਸੀ। ਤੇ ਚੇਤਾ ਕਦੋਂ ਆਇਆ? ਜਦੋਂ ਫਿਰ ਬਾਰਿਸ਼ ਆਈ।
ਹੁਣ ਮਤਲਬ ਸੀ ਤੇ ਹੱਥ ਦੇ ਵਿੱਚ ਫੜ ਕੇ ਰੱਖਿਆ, ਹੁਣ ਮਤਲਬ ਖਤਮ ਹੋ ਗਿਆ, ਲੈ ਮੈਂ ਤੇ ਉੱਥੇ ਭੁੱਲਿਆ। ਕਿਉਂ? ਕਿਉਂਕਿ ਤੈਨੂੰ ਜ਼ਰੂਰਤ ਨਹੀਂ ਲੱਗੀ। ਜੇ ਵਾਪਸ ਨਿਕਲਣ ਲੱਗਿਆ ਚਾਰ ਬੂੰਦਾਂ ਪੈਂਦੀਆਂ ਤੇ ਤੈਨੂੰ ਲੱਗਦਾ ਵੀ ਨਹੀਂ। ਤੁਸੀਂ ਵੇਖੋ ਦੁਨੀਆ ਦਾ ਇੱਕ ਸੁਭਾਅ, ਕੋਈ ਨੇਤਰਹੀਣ ਹੋਵੇ ਨਾ, ਮੈਂ ਸਿਰਫ ਉਦਾਹਰਣ ਸਾਂਝੀ ਕਰਨਾ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨੇਤਰਹੀਣ ਇਨਸਾਨ ਹੋਵੇ, ਚਲੋ ਉਹਦਾ ਇਲਾਜ ਹੋਇਆ, ਅੱਖਾਂ ਦੀ ਜੋਤ ਆਈ, ਉਹਨੇ ਸਾਰੀ ਦੁਨੀਆ ਵੇਖੀ, ਦੁਨੀਆ ਵੇਖ ਕੇ ਬੜਾ ਖੁਸ਼ ਹੋਇਆ, ਬੜਾ ਚਾਅ ਚੜਿਆ। ਤੇ ਸਭ ਤੋਂ ਪਹਿਲਾਂ ਉਹਨੇ ਪਤਾ ਕਿਹਨੂੰ ਸੁੱਟਿਆ? ਜਿਹੜੀ ਹੱਥ ਦੇ ਵਿੱਚ ਸੋਟੀ ਫੜੀ ਸੀ ਨਾ, ਜਿਹਦਾ ਸਹਾਰਾ ਲੈ ਕੇ ਅੱਜ ਤੱਕ ਤੁਰਦਾ ਰਿਹਾ, ਜਿਹਦਾ ਸਹਾਰਾ ਲੈ ਕੇ ਇੱਥੋਂ ਤੱਕ ਪਹੁੰਚਿਆ ਸੀ ਅੱਖਾਂ ਦਾ ਇਲਾਜ ਕਰਾਉਣ, ਅੱਜ ਅੱਖਾਂ ਤੋਂ ਦਿਸਿਆ ਤੇ ਉਹਨੂੰ ਉੱਥੇ ਹੀ ਸੁੱਟ ਕੇ ਆ ਗਿਆ, ਕਿਉਂਕਿ ਮਤਲਬ ਖਤਮ ਹੋ ਗਿਆ। ਇੱਕ ਬੇਅੰਤ ਉਦਾਹਰਣਾਂ ਦੁਨੀਆ ਦੇ ਵਿੱਚ ਇਦਾਂ ਦੀਆਂ ਨੇ, ਬੰਦਾ ਉੱਥੇ ਆ ਕੇ ਮਤਲਬ ਖਤਮ, ਹੁਣ ਇਹਦੇ ਤੋਂ ਕੀ ਲੈਣਾ ਜੀ? ਧਾਰਮਿਕ ਦੁਨੀਆ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਹੈ, ਬੰਦਾ ਇਹ ਵੇਖਦਾ ਵੀ ਇਹਦੇ ਤੋਂ ਕੀ ਮਿਲੇਗਾ, ਜੇ ਇਹਦੇ ਤੋਂ ਕੁਝ ਪ੍ਰਾਪਤ ਹੋ ਰਿਹਾ, ਮਿਲ ਰਿਹਾ ਤੇ ਅਸੀਂ ਇਹਦੇ ਨਾਲ ਜੁੜ ਕੇ ਬੈਠਾਂਗੇ, ਜੇ ਇਹਦੇ ਤੋਂ ਕੁਝ ਮਿਲੇਗਾ ਹੀ ਨਹੀਂ ਤੇ ਉਹਦੇ ਨਾਲ ਕੀ ਬੈਠਣਾ। ਮੈਂ ਮਾਫੀ ਮੰਗ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿੰਦਾ, ਗੁੱਸਾ ਨਾ ਕਰਿਓ, ਬਹੁਤਾਤ ਗਿਣਤੀ ਦੇ ਵਿੱਚ ਅੱਜ ਦੇ ਸਮਾਜ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਬੜਾ ਵੱਡਾ ਸਮਾਜ ਸੁਧਾਰਕ ਤੇ ਬੜੇ ਵੱਡੇ ਆਪਣੇ ਆਪ ਨੂੰ ਸਮਝਦੇ ਆ ਵੀ ਅਸੀਂ ਬੜਾ ਵੱਡਾ ਸੁਧਾਰ ਕਰ ਦਿੱਤਾ, ਮੈਂ ਨੇੜੇ ਹੋ ਕੇ ਗੱਲਾਂ ਵੇਖੀਆਂ ਨੇ, ਆਪਣੇ ਆਪ ਨੂੰ ਸਾਧ ਅਖਵਾਉਣ ਵਾਲੇ, ਪ੍ਰਚਾਰਕ ਅਖਵਾਉਣ ਵਾਲੇ ਗਰੀਬ ਬੰਦੇ ਦੇ ਘਰ ਨਹੀਂ ਆਉਂਦੇ। ਪ੍ਰਚਾਰਕ ਵੀ ਸਾਧ ਬਾਬੇ, ਉਹਨਾਂ ਨੂੰ ਪਤਾ ਹੈ ਵੀ ਇੱਥੋਂ ਨਾ ਤੇ ਲਿਫਾਫਾ ਮਿਲਣਾ ਤੇ ਨਾ ਖਾਣ ਨੂੰ ਚੰਗਾ ਮਿਲਣਾ। ਜਿਨ੍ਹਾਂ ਦੇ ਕਾਰੋਬਾਰ ਤਕੜੇ ਆ ਨਾ, ਮੈਂ ਗੱਲ ਸੁਣ ਕੇ ਹੈਰਾਨ ਹੋਇਆ, ਮੈਂ ਕਿਸੇ ਸੁਸਾਇਟੀ ਦੇ ਵਿੱਚ ਗਿਆ ਅਰਦਾਸ ਕਰਨ ਤੇ ਉਹਨਾਂ ਆਖਿਆ ਭਾਈ ਸਾਹਿਬ ਇੱਥੇ ਨਾ ਅਸੀਂ ਸਾਡੇ ਕੋਲ ਇੱਕ, ਚਲੋ ਮੈਂ ਨਾਂ ਨਾ ਲਵਾਂ ਸਿੱਧੀ ਗੱਲ ਹੋ ਜਾਏਗੀ, ਕਹਿੰਦੇ ਅਸੀਂ ਨਾ ਇੱਥੇ ਫਲਾਣੇ ਬਾਬਾ ਜੀ ਆਂਦੇ ਤੇ ਉਹਨਾਂ ਵਾਸਤੇ ਅਸੀਂ ਸਪੈਸ਼ਲ ਫਲੈਟ ਖਰੀਦ ਕੇ ਰੱਖਿਆ ਹੋਇਆ। ਸਮਝ ਤੁਸੀਂ ਗਏ ਵੀ ਕੌਣ ਹੈ। ਸਪੈਸ਼ਲ ਫਲੈਟ ਉਹਨਾਂ ਦੇ ਵਾਸਤੇ ਖਰੀਦ ਕੇ ਰੱਖਿਆ, ਉਹ ਇੱਥੇ ਆ ਕੇ ਰੁਕਦੇ ਆ। ਮੈਂ ਕਿਹਾ ਕਿੰਨੇ ਲੋਕ ਬਾਰਿਸ਼ਾਂ ਦੇ ਵਿੱਚ ਬੇਘਰ ਤੁਰੇ ਫਿਰਦੇ ਆ, ਤੁਹਾਨੂੰ ਉਹਨਾਂ ਤੇ ਤਰਸ ਨਹੀਂ ਆਇਆ ਕਦੇ? ਬਾਬੇ ਨੇ ਸਾਲ ਦੇ ਵਿੱਚ 2 ਮਹੀਨੇ ਵਾਸਤੇ ਆਣਾ ਤੇ ਉਹਨਾਂ ਦੇ ਵਾਸਤੇ ਤੁਸੀਂ ਸਪੈਸ਼ਲ ਫਲੈਟ ਖਰੀਦ ਕੇ ਰੱਖਿਆ, ਬਾਬਾ ਜੀ ਆਣਗੇ ਇੱਥੇ ਰੁਕਣਗੇ। ਤੇ ਬਾਬਾ ਜੀ ਇੱਥੇ ਕਿਉਂ ਆ ਕੇ ਰੁਕਦੇ ਨੇ? ਕਿਉਂਕਿ ਇੱਥੋਂ ਚਾਰੇ ਪਾਸੇ ਜਿਹੜੇ ਵੱਡੇ ਵੱਡੇ ਲੋਕ ਨੇ ਉਹਨਾਂ ਤੋਂ ਚਾਰ ਪੈਸੇ ਇਕੱਠੇ ਕਰਕੇ ਤੇ ਇਹ ਸਾਰੇ ਲੈ ਜਾਣਗੇ।
ਕਿੰਨੇ ਲੋਕ ਨੇ, ਤੁਸੀਂ ਚਲੋ ਬਾਕੀਆਂ ਦੀ ਗੱਲ ਛੱਡੋ, ਤੁਹਾਡੇ ਸਿੱਖ ਕਿੰਨੇ ਨੇ ਜਿਹਨੇ ਘਰਾਂ ਤੋਂ ਬੇਘਰ ਹੋ ਕੇ ਬੈਠੇ ਨੇ। ਬਾਰਿਸ਼ ਹੁੰਦੀ ਹੈ, ਬਾਰਿਸ਼ ਆਈ ਤੇ ਉਹਨਾਂ ਨੂੰ ਪਹਿਲਾਂ ਆਪਣੇ ਸਮਾਨ ਦੀ ਚਿੰਤਾ ਪੈ ਜਾਂਦੀ ਹੈ, ਕਿੱਥੇ ਰੱਖਾਂਗੇ, ਘਰ ਦੇ ਵਿੱਚ ਪਾਣੀ ਭਰ ਜਾਏਗਾ। ਕਦੇ ਨਹੀਂ ਚੇਤਾ ਆਇਆ। ਅੱਜ ਵੀ ਅਸੀਂ ਦੇਖੋ, ਵਾਹਿਗੁਰੂ ਕਿਰਪਾ ਕਰੇ, ਬੜੇ ਚਟਕਾਰੇ ਲਾ ਲਾ ਕੇ ਨਾ ਭਾਈ ਲਾਲੋ ਤੇ ਮਲਕ ਭਾਗੋ ਵਾਲੀ ਗੱਲ ਸੁਣਾ ਦਿੰਦੇ ਆ, ਜੈਕਾਰੇ ਵੀ ਲਾ ਦਿੰਦੇ ਆ ਵੀ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਗਿਆ, ਮਲਕ ਭਾਗੋ ਦੇ ਘਰ ਨਹੀਂ ਗਏ ਸਤਿਗੁਰੂ। ਤੇ ਅੱਜ ਜੇ ਪਹਿਰਾ ਦੇਣਾ ਹੋਵੇ ਗੁਰੂ ਨਾਨਕ ਸਾਹਿਬ ਵਾਲੀ ਗੱਲ ਤੇ, ਕਈ ਵਾਰ ਪਤਾ ਹੁੰਦਾ ਜਿਹਦੇ ਘਰ ਬਹਿ ਕੇ ਲਿਫਾਫਾ ਲੈ ਰਹੇ ਆ, ਜਿਹਦੇ ਘਰ ਬਹਿ ਕੇ ਰੋਟੀ ਖਾ ਰਹੇ ਆ, ਇਹਦਾ ਕਾਰੋਬਾਰ ਮਲਕ ਭਾਗੋ ਵਾਲਾ ਆ, ਪਰ ਮੇਰੀ ਜੇਬ ਭਾਰੀ ਹੋ ਰਹੀ ਹੈ, ਮੈਂ ਕਿਉਂ ਕਵਾਂ, ਮੈਂ ਕਿਉਂ ਕਵਾਂ ਵੀ ਤੁਸੀਂ ਗਲਤ ਕੰਮ ਕਰਦੇ ਹੋ? ਅਸੀਂ ਤੇ ਡੇਰੇ ਦੇ ਰਾਹੀਂ ਉਹਨਾਂ ਦੀ ਬਲੈਕ ਨੂੰ ਵਾਈਟ ਕਰਕੇ ਦੇ ਰਹੇ ਹਾਂ। ਤੁਸੀਂ ਕਾਲੇ ਕਾਰਨਾਮੇ ਕਰੋ, ਅਸੀਂ ਚਿੱਟੇ ਕੱਪੜਿਆਂ ਵਾਲੇ ਤੁਹਾਡੇ ਬਲੈਕ ਨੂੰ, ਸਾਡੇ ਕੱਪੜੇ ਚਿੱਟੇ ਆ ਨਾ, ਤੁਹਾਡੇ ਬਲੈਕ ਨੂੰ ਵਾਈਟ ਕਰਕੇ ਅਸੀਂ ਦੇਵਾਂਗੇ। ਸਾਹਿਬ ਨੇ ਸਾਨੂੰ ਇਹੀ ਸਮਝਾਇਆ। ਮਹਾਰਾਜ ਕਹਿੰਦੇ ਇੱਥੇ ਕੋਈ ਧਾਰਮਿਕ ਇਨਸਾਨ ਹੋਵੇ, ਇੱਥੇ ਕੋਈ ਪਰਿਵਾਰਕ ਰਿਸ਼ਤਾ ਹੋਵੇ, ਇੱਥੇ ਕੋਈ ਯਾਰੀ ਦੋਸਤੀ ਹੋਵੇ, ਹਰ ਇੱਕ ਦਾ ਸੰਬੰਧ ਆਪਣੇ ਮਤਲਬ ਦੇ ਨਾਲ ਹੈ ਬਸ। ਹਰ ਕੋਈ ਆਪਣੀ ਜ਼ਰੂਰਤ ਦੇ ਨਾਲ, ਉਹ ਆਪਣੀ ਜ਼ਰੂਰਤ ਕਰਕੇ ਜੁੜਿਆ ਵੀ ਸਾਡੇ ਤੇ ਪਰਦਾ ਪਿਆ, ਉਹ ਆਪਣੀ ਜ਼ਰੂਰਤ ਕਰਕੇ ਜੁੜਿਆ ਵੀ ਸਾਨੂੰ ਕੁਝ ਮਿਲ ਰਿਹਾ। ਸਾਹਿਬ ਨੇ ਇਹ ਸਾਨੂੰ ਅੱਜ ਗੱਲ ਸਮਝਾਈ। ਸਤਿਗੁਰੂ ਕਹਿੰਦੇ ਆਪਣੇ ਸੁੱਖ ਸਿਉ ਹੀ ਜਗ ਫਾਂਦਿਓ। ਸਾਰੇ ਆਪੋ ਆਪਣੇ ਸੁੱਖ ਕਰਕੇ ਜੁੜੇ ਹੋਏ ਆ। ਜਿਸ ਦਿਨ ਪਤਾ ਲੱਗ ਗਿਆ ਵੀ ਇੱਥੋਂ ਕੁਝ ਨਹੀਂ ਮਿਲੇਗਾ, ਉਸ ਦਿਨ ਕੋਈ ਨਹੀਂ ਨੇੜੇ ਜਾਂਦਾ। ਕੋ ਕਾਹੂ ਕੋ ਨਾਹੀ। ਅੱਗੇ ਸਾਹਿਬ ਕਹਿੰਦੇ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ। ਮਹਾਰਾਜ ਕਹਿੰਦੇ ਸੁੱਖ ਆਇਆ ਨਾ ਤੇ ਤੇਰੇ ਕੋਲ ਆ ਕੇ ਲੋਕਾਂ ਨੇ ਬਹਿਣਾ ਆ। ਤੈਨੂੰ ਜਦੋਂ ਜ਼ਰੂਰਤ ਪਤਾ ਲੱਗਾ ਨਾ ਵੀ ਬੰਦਾ ਰੱਜਿਆ ਪੁੱਜਿਆ, ਉਦੋਂ ਪੁੱਛਦੇ ਵੀ ਕਿਸੇ ਚੀਜ਼ ਦੀ ਲੋੜ ਤੇ ਨਹੀਂ, ਜਦੋਂ ਹੈ ਸਾਰਾ ਕੁਝ।
ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ। ਚਹੁੰ ਦਿਸ ਦਾ ਅਰਥ ਵੀ ਚਾਰੇ ਪਾਸੇ ਤੋਂ ਘੇਰ ਕੇ ਬੈਠੇ ਹੋਣ ਤੇ। ਬਿਪਤ ਪਰੀ ਸਭ ਹੀ ਸੰਗ ਛਾਡਤ। ਬਿਪਤਾ ਪਰੀ, ਸਮੇਂ ਨੇ ਥੋੜਾ ਜਿਹਾ ਫੇਰ ਬਦਲਿਆ। ਮਹਾਰਾਜ ਕਹਿੰਦੇ ਸਾਰੇ ਹੀ ਸੰਗ ਛੱਡ ਕੇ, ਕੋ ਨਾ ਆਵਤ ਨੇਰੇ, ਕੋਈ ਨੇੜੇ ਨਹੀਂ ਲੱਗਿਆ। ਦੇਖੋ, ਮੈਂ ਸਮਝਦਾ ਇਤਿਹਾਸ ਦੀ ਇਹ ਤੋਂ ਵੱਡੀ ਉਦਾਹਰਣ ਕੀ ਹੋਏਗੀ ਇਹਨਾਂ ਪੰਕਤੀਆਂ ਨੂੰ ਸਮਝਣ ਵਾਸਤੇ। ਹਜ਼ੂਰ ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ, ਭਾਈ ਜੇਠੇ ਦੇ ਰੂਪ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਲਾਹੌਰ ਦੀਆਂ ਗਲੀਆਂ ਦੇ ਵਿੱਚ ਸਨ। ਸਿਰ ਦੇ ਉੱਪਰੋਂ ਮਾਂ-ਬਾਪ ਦਾ ਸਾਇਆ ਉੱਠ ਗਿਆ। ਕੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭਾਈ ਜੇਠਾ ਜੀ ਦੇ ਚਾਚੇ ਤਾਏ ਨਹੀਂ ਸੀ? ਉਹਨਾਂ ਨੂੰ ਆਪਣਾ ਮੰਨਣ ਵਾਲਾ ਕੋਈ ਕਿਉਂ ਨਹੀਂ ਸੀ? ਉਹਨਾਂ ਨੂੰ ਦਿਸ ਰਿਹਾ ਸੀ ਵੀ ਇਹਦਾ ਹੋਏਗਾ ਕੀ ਹੁਣ, ਕੀ ਕਰਾਂਗੇ, ਕੰਮ ਕੋਈ ਹੈ ਨਹੀਂ, ਕੋਲੋਂ ਰੋਟੀ ਖਵਾਉਣੀ ਪਏਗੀ, ਕੋਲੋਂ ਪ੍ਰਸ਼ਾਦਾ ਖਵਾਉਣਾ ਪਏਗਾ, ਕੌਣ ਰੱਖੇਗਾ? ਪੂਰੇ ਲਾਹੌਰ ਦੇ ਵਿੱਚੋਂ, ਪੂਰੇ ਸਰੀਕੇ ਦੇ ਵਿੱਚੋਂ, ਆਲੇ ਦੁਆਲੇ ਦੇ ਲੋਕਾਂ ਦੇ ਵਿੱਚੋਂ ਜਦੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਭਾਈ ਜੇਠਾ ਜੀ ਦੀ ਸਤਿਕਾਰਯੋਗ ਨਾਨੀ ਬਾਂਹ ਫੜ ਕੇ ਉਹਨਾਂ ਗਲੀਆਂ ਦੇ ਵਿੱਚੋਂ ਲੈ ਕੇ ਤੁਰੇ ਸਨ, ਕਿਸੇ ਵੀ ਇੱਕ ਬੰਦੇ ਨੇ ਇਹ ਨਹੀਂ ਆਖਿਆ ਵੀ ਸਾਡਾ ਬੱਚਾ ਆ, ਜਿੱਥੇ ਸਾਡੇ ਬੱਚੇ ਦੋ ਰੋਟੀਆਂ ਖਾਂਦੇ ਨੇ, ਇਹ ਵੀ ਦੋ ਰੋਟੀਆਂ ਖਾ ਲੈਣਗੇ, ਕੀ ਫਰਕ ਪੈਂਦਾ? ਜਿੱਥੇ ਸਾਡੇ ਬੱਚੇ ਰਹਿੰਦੇ ਨੇ, ਇਹ ਵੀ ਰਹਿ ਲੈਣਗੇ, ਕੀ ਫਰਕ ਪੈਂਦਾ? ਕੀ ਹੋਇਆ ਜੇ ਇਹਦੇ ਮਾਂ-ਬਾਪ ਚਲੇ ਗਏ, ਭਰਾ ਤੇ ਸਾਡਾ ਹੀ ਸੀ ਨਾ ਉਹ, ਪੁੱਤਰ ਤੇ ਸਾਡਾ ਹੀ ਸੀ, ਪਰਿਵਾਰ ਦਾ ਤੇ ਸਾਡੇ ਦਾ ਹੀ ਸੀ। ਤੇ ਕਿੰਨਾ ਵਧੀਆ ਹੋਵੇ ਵੀ ਸਾਡਾ ਬੱਚਾ ਸਾਡੇ ਪਰਿਵਾਰ ਦੇ ਵਿੱਚ, ਸਾਡੇ ਘਰ ਦੇ ਵਿੱਚ ਰਵੇ, ਇਹਨੂੰ ਦਰ ਦਰ ਤੇ ਜਾ ਕੇ ਨਾ ਮੰਗਣਾ ਪਵੇ। ਕਿਸੇ ਨੇ ਨਹੀਂ ਬਾਂਹ ਫੜੀ। ਤੁਸੀਂ ਵੇਖੋ, ਸਮਾਂ ਬਦਲਿਆ। ਭਾਈ ਜੇਠਾ ਜੀ ਦ੍ਰਿੜ ਵਿਸ਼ਵਾਸ ਤੇ ਭਰੋਸਾ, ਚਲੋ ਮੈਂ ਉੱਧਰ ਨਾ ਜਾਵਾਂ, ਨਹੀਂ ਤੇ ਇਹ ਚੀਜ਼ਾਂ ਨਾ ਸਾਡੇ ਜੀਵਨ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਭਰਦੀਆਂ ਨੇ। ਜਿੱਥੇ ਲੋਕਾਂ ਨੇ ਕਹਿ ਦਿੱਤਾ ਵੀ ਇਹਦਾ ਕੀ ਬਣੇਗਾ, ਉੱਥੋਂ ਜੀਵਨ ਦੀ ਸ਼ੁਰੂਆਤ ਕੀਤੀ, ਕਿਸੇ ਤੇ ਕੋਈ ਭਰੋਸਾ ਨਹੀਂ ਰੱਖਿਆ। ਭਾਈ ਜੇਠਾ ਜੀ ਨੇ ਕਿਸੇ ਤੇ ਕੋਈ ਯਕੀਨ ਨਹੀਂ ਰੱਖਿਆ ਵੀ ਤੁਸੀਂ ਮੇਰਾ ਸਾਥ ਦਿਓਗੇ। ਉਹਨਾਂ ਐਡੀ ਦ੍ਰਿੜਤਾ ਤੇ ਚੜ੍ਹਦੀ ਕਲਾ ਦੇ ਨਾਲ ਜੀਵਨ ਦੀ ਸ਼ੁਰੂਆਤ ਕੀਤੀ ਉਸ ਉਮਰ ਦੇ ਵਿੱਚ ਜਿੱਥੇ ਲੋਕ ਕਹਿ ਰਹੇ ਨੇ ਭਾਈ ਜੇਠਾ ਅਨਾਥ ਹੈ, ਭਾਈ ਜੇਠੇ ਦੇ ਸਿਰ ਤੇ ਕੋਈ ਨਹੀਂ ਹੈ, ਇਹ ਰੋਟੀ ਕਿੱਥੋਂ ਖਾਏਗਾ। ਤੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਤੇ ਮਹਾਰਾਜ ਸਿਰ ਤੇ ਟੋਕਰਾ ਰੱਖ ਕੇ ਨਾਨੀ ਨੂੰ ਕਹਿੰਦੇ, ਮੈਂ ਆ ਗਿਆ, ਹੁਣ ਪਰਵਾਹ ਨਹੀਂ ਕਰਨੀ, ਤੇਰੇ ਘਰ ਦਾ ਖਰਚਾ ਵੀ ਮੈਂ ਚੁੱਕਾਂਗਾ ਘੁਗੜੀਆਂ ਵੇਚ ਕੇ। ਜੀਵਨ ਬਦਲਿਆ, ਸਮਾਂ ਬਦਲਿਆ, ਹਰ ਵੇਲੇ ਇੱਕੋ ਜਿਹਾ ਥੋੜ੍ਹੀ ਰਹਿੰਦਾ ਸਮਾਂ। ਸਮਾਂ ਤੇ ਆਪਣਾ ਫੇਰ ਬਦਲਦਾ ਹੀ ਹੈ ਨਾ। ਸਤਿਗੁਰੂ ਪਾਤਸ਼ਾਹ ਜੀ ਦਾ ਨਾਂ ਚਾਰੇ ਪਾਸੇ ਸੰਗਤ ਦੇ ਵਿੱਚ ਹੋਇਆ ਤੇ ਉਹ ਵਿਚਾਰ ਕੁਝ ਲੋਕ ਲਾਹੌਰ ਤੋਂ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਆਏ ਤੇ ਉਹਨਾਂ ਗੁਰੂ ਅਮਰਦਾਸ ਸਾਹਿਬ ਨੂੰ ਆਖਿਆ ਸੀ ਵੀ ਅਸੀਂ ਲਾਹੌਰ ਤੋਂ ਆਏ ਹਾਂ, ਅਸੀਂ ਜੇਠੇ ਦੇ ਚਾਚੇ ਤੇ ਤਾਏ ਹਾਂ, ਸਾਡਾ ਆਪਣਾ ਬੱਚਾ। ਤੇ ਉਦੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਸੀ ਵੀ ਨਹੀਂ ਸਤਿਗੁਰੂ, ਮੇਰਾ ਸਹਾਰਾ ਤੂੰ ਹੈ ਤੇ ਤੇਰੇ ਤੋਂ ਸਿਵਾ ਮੇਰਾ ਕੋਈ ਨਹੀਂ। ਸਾਹਿਬ ਨੇ ਬਚਨ ਆਖਿਆ ਸੀ ਨਾ, ਮਹਾਰਾਜ ਕਹਿੰਦੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ ਮੈਂ ਰੁਲਦਾ ਸੀ, ਕਿਸੇ ਨੇ ਬਾਂਹ ਨਹੀਂ ਫੜੀ, ਤੇ ਤੂੰ ਸੀ ਮੈਨੂੰ ਕੀੜੇ ਨੂੰ ਥਾਪ ਕੇ ਪਾਤਸ਼ਾਹੀ ਦੇ ਦਿੱਤੀ, ਤੂੰ ਸੀ ਮੇਰਾ ਜੀਵਨ ਸਵਾਰ ਕੇ ਇੱਥੋਂ ਤੱਕ ਪਹੁੰਚਾ ਦਿੱਤਾ, ਅੱਜ ਤੈਨੂੰ ਛੱਡ ਕੇ ਇਹਨਾਂ ਨੂੰ ਕਿੱਦਾਂ ਚੇਤਾ ਕਰ ਲਾਂ। ਮੈਂ ਕੱਲ੍ਹ ਵੀ ਇਹ ਬੇਨਤੀ ਕੀਤੀ ਸੀ ਸਾਧ ਸੰਗਤ, ਅਸੀਂ ਜਿੰਨਾ ਲੋਕਾਂ ਦੇ ਪਿੱਛੇ ਲੱਗ ਕੇ ਰੱਬ ਨੂੰ ਛੱਡਦੇ ਆ ਨਾ, ਇਹ ਲੋਕ ਆਪਣਾ ਮਤਲਬ ਕੱਢ ਕੇ ਲੰਘ ਜਾਂਦੇ ਆ, ਇਹ ਲੋਕ ਆਪਣਾ ਸੁੱਖ ਵੇਖ ਕੇ ਲੰਘ ਜਾਂਦੇ ਆ। ਜਦੋਂ ਰੱਬ ਦੀ ਗੱਲ ਕਰੋ ਨਾ, ਰੱਬ ਮਤਲਬ ਕਰਕੇ ਨਹੀਂ ਜੁੜਦਾ, ਉਹ ਹਰ ਵੇਲੇ ਤੁਹਾਡੇ ਨਾਲ ਰਹੇਗਾ। ਸਾਹਿਬ ਨੇ ਸਮਝਾਇਆ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਕੋਈ ਨਹੀਂ, ਜਦੋਂ ਖਾਣ ਨੂੰ ਰੋਟੀ ਨਹੀਂ ਸੀ ਕੋਈ ਨਹੀਂ ਆਇਆ, ਜਦੋਂ ਪਾਉਣ ਨੂੰ ਕੱਪੜਾ ਨਹੀਂ ਸੀ ਉਦੋਂ ਕੋਈ ਨਹੀਂ ਆਇਆ। ਇੱਕ ਵਾਰ ਚਲੋ ਇਹ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਸਮਾਂ ਆਉਂਦਾ ਜਦੋਂ ਬੰਦਾ ਮਾੜੇ ਸਮੇਂ ਦੇ ਵਿੱਚ ਹੋਵੇ ਤੇ ਕੋਈ ਬੰਦਾ ਉਹਨਾਂ ਦੇ ਕੋਲ ਨਾ ਲੱਗੇ, ਤੇ ਉਹੀ ਬੰਦੇ ਜਦੋਂ ਚੰਗੇ ਸਮੇਂ ਦੇ ਵਿੱਚ ਕੋਲ ਆ ਕੇ ਬੈਠਦੇ ਆ ਨਾ, ਬੰਦਾ ਵੇਖ ਤੇ ਲੈਂਦਾ, ਮੂੰਹ ਤੋਂ ਤੇ ਕੁਝ ਨਹੀਂ ਕਹਿੰਦਾ, ਪਰ ਉਹਨਾਂ ਦੇ ਅੰਦਰ ਨੂੰ ਪਤਾ ਹੁੰਦਾ ਵੀ ਕੀ ਚੱਲ ਰਿਹਾ।
ਜਿਹੜੀਆਂ ਜ਼ਬਾਨਾਂ ਨੇ ਕਦੇ ਆਖਿਆ ਸੀ ਨਾ ਇਹਨਾਂ ਦਾ ਕੁਝ ਨਹੀਂ ਬਣੇਗਾ, ਇਹ ਕੁਝ ਨਹੀਂ ਕਰ ਸਕਦੇ ਜੀਵਨ ਦੇ ਵਿੱਚ, ਇਦਾਂ ਹੀ ਰੁਲਦੇ ਰਹਿਣਗੇ, ਕੁਝ ਨਹੀਂ ਹੋਏਗਾ, ਜਦੋਂ ਉਹੀ ਕਾਮਯਾਬ ਹੁੰਦੇ ਨੇ ਨਾ, ਉਹ ਲੋਕ ਆ ਕੇ ਬੈਠਦੇ ਨੇ, ਸਾਨੂੰ ਤੇ ਪਹਿਲਾਂ ਹੀ ਪਤਾ ਸੀ ਤੁਸੀਂ ਕੁਝ ਕਰੋਗੇ, ਸਾਨੂੰ ਤੇ ਭਰੋਸਾ ਹੀ ਬੜਾ ਸੀ, ਸਾਨੂੰ ਤੇ ਯਕੀਨ ਹੀ ਬੜਾ ਸੀ, ਸਾਹਿਬ ਨੇ ਸਾਨੂੰ। ਔਰ ਉਹੀ ਲੋਕ ਫਿਰ ਪਿੱਛੇ ਜਾ ਕੇ ਕਹਿੰਦੇ ਤੁੱਕਾ ਲੱਗ ਗਿਆ, ਬਸ ਪਤਾ ਨਹੀਂ ਕਿੱਥੋਂ ਕੀ ਬਣ ਗਿਆ, ਬਾਕੀ ਕੁਝ ਨਹੀਂ। ਮਹਾਰਾਜ ਕਹਿੰਦੇ ਇਹਨਾਂ ਲੋਕਾਂ ਕਰਕੇ ਤੂੰ ਰੱਬ ਨੂੰ ਭੁਲਾਉਣਾ, ਇਹਨਾਂ ਲੋਕਾਂ ਕਰਕੇ ਤੂੰ ਰੱਬ ਨੂੰ ਚੇਤਾ ਨਹੀਂ ਕਰਦਾ, ਇਹਨਾਂ ਨੂੰ ਖੁਸ਼ ਕਰਨ ਨੂੰ ਫਿਰਦਾ। ਅੱਗੇ ਸਾਹਿਬ ਨੇ ਆਪਣੇ ਘਰ ਦੇ ਰਿਸ਼ਤਿਆਂ ਦਾ ਜ਼ਿਕਰ ਕੀਤਾ। ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ। ਮਹਾਰਾਜ ਕਹਿੰਦੇ ਘਰ ਦੇ ਰਿਸ਼ਤੇ, ਪਤੀ ਪਤਨੀ ਦਾ ਰਿਸ਼ਤਾ, ਬੱਚਿਆਂ ਦਾ ਰਿਸ਼ਤਾ। ਮਹਾਰਾਜ ਕਹਿੰਦੇ ਬੜੇ, ਭਾਵੇਂ ਕਿ ਇੱਥੇ ਲਫ਼ਜ਼ ਘਰ ਕੀ ਨਾਰ ਹੀ ਵਰਤਿਆ, ਪਰ ਮੈਂ ਇੱਥੇ ਸਾਰੇ ਰਿਸ਼ਤਿਆਂ ਨੂੰ ਕੋਟ ਕਰਕੇ ਨਾਲ ਅਰਥ ਕਰਨਾ। ਸਾਰੇ ਰਿਸ਼ਤੇ ਜਿਹੜੇ ਹਰ ਵੇਲੇ ਨਾਲ ਲੱਗੇ ਰਹਿੰਦੇ ਆ, ਸਾਡਾ ਆਪਣਾ ਹੈ ਜੀ, ਸਾਡਾ ਆਪਣਾ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ, ਇਸ ਕਾਇਆ ਦੇ ਵਿੱਚੋਂ ਹੰਸ ਉਡਾਰੀ ਲਾ ਗਿਆ ਤੇ ਪ੍ਰੇਤ ਪ੍ਰੇਤ ਕਰ ਭਾਗੀ। ਉਹੀ ਹੁਣ ਉਹਦੇ ਨਾਂ ਤੋਂ ਡਰਨ ਲੱਗ ਪਏ। ਮੈਂ ਪਿੱਛੇ ਜੇ ਬੇਨਤੀ ਕੀਤੀ ਸੀ ਨਾ ਵੀ ਜਿਉਂਦੇ ਜੀ ਭਾਪੇ ਦੇ ਸਭ ਕੁਝ ਨਾਲ ਰਹੇ, ਸਭ ਕੁਝ ਕੀਤਾ, ਸੇਵਾ ਕੀਤੀ, ਸਭ ਕੁਝ ਹੋਇਆ, ਤੇ ਜਦੋਂ ਉਸੇ ਭਾਪੇ ਦੀ ਇਸ ਦੁਨੀਆ ਤੋਂ ਚਲੋ ਚਲਾਣਾ ਕਰਕੇ ਤੇ ਭਾਪੇ ਦਾ ਨਾਂ ਵੀ ਲੈ ਕੇ ਕਹਿੰਦੇ ਡਰ ਲੱਗਦਾ। ਇੱਥੇ ਵਾਪਰਿਆ, ਕੋਈ ਆਏ ਅਰਦਾਸ ਕਰਨ, ਕਹਿੰਦੇ ਭਾਈ ਸਾਹਿਬ ਅਰਦਾਸ ਕਰਿਓ, ਇਹਦੇ ਪਾਪਾ ਨਾ 2 ਦਿਨਾਂ ਤੋਂ ਸੁਪਨੇ 'ਚ ਆ ਰਹੇ ਆ। ਬੱਚੀ ਨਾਲ, ਮੈਂ ਕਿਹਾ ਫਿਰ ਕੀ ਹੋ ਗਿਆ? ਕਹਿੰਦੇ ਡਰ ਲੱਗਦਾ, ਮੈਂ ਸਾਰੀ ਜ਼ਿੰਦਗੀ ਨਾਲ ਕੱਟੀ ਹੈ। ਤੇ ਉਹ ਬੰਦਾ ਜਿਉਂਦੇ ਜੀ ਕਹਿੰਦਾ ਇਹ ਮੇਰਾ ਆਪਣਾ ਪਰਿਵਾਰ ਹੈ, ਇਹ ਪੂਰੀ ਜ਼ਿੰਦਗੀ ਕਮਾ ਕੇ ਦਿੰਦਾ ਰਿਹਾ, ਸਭ ਕੁਝ ਕਰਦਾ ਰਿਹਾ, ਜਦੋਂ ਬੰਦਾ ਦੁਨੀਆ ਤੋਂ ਚਲਾ ਗਿਆ ਕਹਿੰਦੇ ਹੁਣ ਸੁਪਨੇ 'ਚ ਵੀ ਸਾਨੂੰ ਦਿਸੇ ਨਾ। ਤੇ ਬੰਦਾ ਕਹਿੰਦਾ ਇਹ ਮੇਰੇ ਆਪਣੇ ਆ, ਇਹ ਮੇਰਾ ਪਰਿਵਾਰ ਹੈ। ਅਸੀਂ ਕਿੱਡੀ ਛੇਤੀ ਨਾਤਾ ਖਤਮ ਕਰ ਜਾਂਦੇ ਹਾਂ। ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਕਹਿੰਦੇ ਇਹ ਬਿਧ ਕੋ ਵਿਵਹਾਰ ਬਣਿਓ ਹੈ। ਮਹਾਰਾਜ ਕਹਿੰਦੇ ਇਹ ਤੇ ਵਿਧੀ ਬਣੀ ਆ ਰਹੀ ਹੈ ਭਾਈ, ਅੱਜ ਦੀ ਖੇਡ ਥੋੜੀ ਹੈ।
ਜਾ ਸਿਉ ਨੇਹ ਲਗਾਇਓ। ਪਰ ਇੰਨਾ ਕੁਝ ਪਤਾ ਹੋਣ ਤੋਂ ਬਾਵਜੂਦ ਵੀ ਨਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਾ ਇੱਕ ਪੰਕਤੀ ਹੁਣ ਤੱਕ ਦੋ ਵਾਰ ਵਿਚਾਰੀ ਹੈ, ਸਵਾਨ ਪੂੰਛ ਜਿਉ ਭਇਓ ਨਾ ਸੂਧੋ। ਮਹਾਰਾਜ ਕਹਿੰਦੇ ਅਸੀਂ ਕਿਤੇ ਸਮਝਦੇ ਥੋੜ੍ਹੀਆਂ ਗੱਲਾਂ, ਸਾਡਾ ਮਨ ਕੁੱਤੇ ਦੀ ਪੂੰਛ ਦੇ ਵਾਂਗ ਹੈ, ਉੱਥੇ ਦਾ ਉੱਥੇ ਹੀ ਰਹਿੰਦਾ, ਇਹ ਫਿਰ ਵੀ ਦੁਨੀਆ ਦੇ ਵਿੱਚ ਹੀ ਰਹੇਗਾ, ਇਹ ਫਿਰ ਵੀ ਉਹੀ ਕੰਮ ਕਰੇਗਾ। ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾ ਸਿਉ ਨੇਹ ਲਗਾਇਓ। ਮਹਾਰਾਜ ਨੇ ਫਿਰ ਆਖਰੀ ਗੱਲ ਸਾਨੂੰ ਸਮਝਾਈ। ਮਹਾਰਾਜ ਕਹਿੰਦੇ ਗੱਲ ਪੱਲੇ ਬੰਨ੍ਹ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਅੰਤ ਦਾ ਵੇਲਾ ਆਏਗਾ ਨਾ ਤੇ ਕਿਸੇ ਨੇ ਵੀ ਨਾਲ ਨਹੀਂ ਨਿਭਣਾ। ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਅਸੀਂ ਪੜ੍ਹਨੇ ਆ, ਇੱਕੋ ਚੀਜ਼ ਹੈ ਜਿਹੜੀ ਨਾਲ ਨਿਭੇਗੀ, ਬਸ ਇੱਕੋ ਚੀਜ਼ ਹੈ ਜਿਹਨੂੰ ਪੱਲੇ ਬੰਨ੍ਹ ਲੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ Gurmat. ਤੇਰਾ ਪਰਿਵਾਰ ਸਾਥ ਛੱਡ ਜਾਏ, ਤੇਰਾ ਤਨ ਵੀ ਸਾਥ ਛੱਡ ਜਾਏ ਨਾ, ਜੋ ਜਪਿਆ ਹੈ, ਜੋ ਇਕੱਠਾ ਕੀਤਾ, ਉਹਨੇ ਸਾਥ ਨਹੀਂ ਜੇ ਛੱਡਣਾ। ਇਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਵੀ ਆਪਣੇ ਜੀਵਨ ਦੇ ਵਿੱਚ ਇਹੋ ਜਿਹਾ ਖਜ਼ਾਨਾ ਕਮਾ, ਇਹੋ ਜਿਹਾ ਖਜ਼ਾਨਾ ਇਕੱਠਾ ਕਰ ਜਿਹੜਾ ਹਰ ਵੇਲੇ ਸਾਥ ਨਿਭੇਗਾ। ਇਹਨੂੰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅੰਤ ਬਾਰ ਨਾਨਕ ਬਿਨ ਹਰ ਜੀ, ਹਰੀ ਤੋਂ ਬਿਨਾਂ ਕੋ ਕਾਮ ਨਾ ਆਇਓ। ਰੱਬ ਨੂੰ ਛੱਡ ਕੇ ਕਿਸੇ ਚੀਜ਼ ਨੇ ਸਾਥ ਨਹੀਂ ਨਿਭਾਉਣਾ, ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ। ਇਸ ਕਰਕੇ ਜਿੱਥੇ ਪਰਿਵਾਰਕ ਰਿਸ਼ਤੇ ਨਿਭਾਉਣੇ ਆ, ਜਿੱਥੇ ਬਾਕੀ ਜ਼ਿੰਮੇਵਾਰੀਆਂ ਨਿਭਾਉਣੀਆਂ, ਇਹਨਾਂ ਦੇ ਕਰਕੇ ਰੱਬ ਨੂੰ ਨਾ ਛੱਡੀਂ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸੋਰਠ ਰਾਗ ਦੇ 12 ਸ਼ਬਦ ਅਸੀਂ ਅੱਜ ਦੇ ਦੀਵਾਨਾਂ ਤੱਕ ਵਿਚਾਰੇ ਆ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਅਗਲੀ ਵਿਚਾਰ ਅਗਲੇ ਦੀਵਾਨਾਂ ਦੇ ਅੰਦਰ ਕਰਨ ਦਾ ਯਤਨ ਕਰਾਂਗੇ ਜੀ। ਭੁੱਲਾਂ ਗਲਤੀਆਂ।